ਵੀ 3 ਤਰੀਕ ਤੋਂ ਗੋਲੀਬਾਰੀ ਸ਼ੁਰੂ ਹੋ ਗਈ ਸੀ।
ਅੱਛਾ।
ਹਾਂਜੀ, 6 june ਤੱਕ ਚੱਲੀ।
ਹੂੰ।
ਮੈਂ ਤਕਰੀਬਨ 29 ਤਰੀਕ ਨੂੰ ਇੱਥੋਂ ਛੁੱਟੀ ਕੱਟ ਕੇ ਗਿਆ ਸੀ, 29 ਮਈ ਨੂੰ।
ਹੂੰ। ਹੂੰ।
ਉਦੋਂ ਵੀ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਸੀਆਰਪੀ ਵਗੈਰਾ, ਕਮਾਂਡੋ ਵਗੈਰਾ ਲੱਗੀ ਹੋਈ ਸੀ। ਮੁਕਾਬਲਾ ਹੋਇਆ ਸਾਡਾ ਆਪਣੇ ਨਾਲ ਸੀਆਰਪੀ ਨਾਲ।
ਹੂੰ।
ਸੀਆਰਪੀ ਨੇ ਵੀ ਫਾਇਰ ਫੂਰ ਕਰਨੇ ਚਾਹੇ, ਪਰ ਸਾਡੇ ਕੋਲੇ ਹਥਿਆਰ ਜਿਹੜੇ ਸੀਗੇ ਉਹ ਉਹਨਾਂ ਦੇ ਹਥਿਆਰਾਂ ਨਾਲ ਕਾਮਯਾਬ ਸੀ।
ਹੂੰ। ਹੂੰ।
ਇਸ ਕਰਕੇ ਉਹਨਾਂ ਸੀਆਰਪੀ ਨੇ ਵੀ ਰਸਤਾ ਦੇਤਾ, ਛੱਡ ਕੇ ਪਾਸੇ ਹੋ ਗਏ। ਕਿ ਸਾਨੂੰ ਪਤਾ ਸੀ ਵੀ ਸਾਨੂੰ ਝੜ ਦੇ ਕੇ ਤਾਂ ਉੱਥੇ ਜਾਣ ਨਹੀਂ ਦੇਣਾ, ਰਸਤੇ ਵਿੱਚ ਫੌਜ ਲੰਮੀ ਬਾਟ ਹੈ, ਉਹਦੇ ਵਿੱਚ ਫੌਜ ਨਾਲ ਵੀ ਮੁਕਾਬਲਾ ਕਰਨਾ ਪਊ, ਪੁਲਿਸ ਵੀ ਰੋਕੂ, ਸੀਆਰਪੀ ਵੀ ਰੋਕੂਗੀ।
ਹੂੰ। ਹੂੰ।
ਉਹਦੇ ਕਰਕੇ ਫਿਰ ਹਥਿਆਰ ਲੈ ਕੇ ਅਸੀਂ ਉਸ ਮੁਕਾਬਲੇ ਵਾਸਤੇ ਤਿਆਰ ਹੋ ਕੇ ਆਏ ਸੀ। ਤਕਰੀਬਨ ਟੋਟਲ ਉੱਥੇ 2700 ਬੰਦਾ ਸੀ, ਉਹਦੇ ਵਿੱਚੋਂ 2500 ਬੰਦਾ ਉੱਥੋਂ ਭਗੌੜਾ ਹੋਇਆ ਸੀ, 300 ਬੰਦਾ ਵਾਪਸ ਰਸਤੇ 'ਚੋਂ ਮੁੜ ਗਿਆ, 2200 ਬੰਦਾ ਉੱਥੇ ਅਸੀਂ ਉੱਥੋਂ ਸੈਂਟਰ ਨੂੰ ਛੱਡਤਾ ਸੀ।
ਅੱਛਾ।
ਸਾਨੂੰ ਇਹ ਖਬਰਾਂ ਮਿਲਦੀਆਂ ਵੀ ਉੱਥੇ ਅਕਾਲ ਤਖਤ ਨੂੰ ਢਾਤਾ, ਦਰਬਾਰ ਸਾਹਿਬ ਨੂੰ ਢਾਤਾ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹਮਲੇ ਕੀਤੇ ਆ ਫੌਜ ਨੇ।
ਹੂੰ।
ਸਾਡੇ ਤਕਰੀਬਨ 60 ਬੰਦਿਆਂ ਦੀ ਜਾਨ ਗਈ ਹੈ ਜੀ ਜਦੋਂ ਅਰੈਸਟ ਹੋਏ ਆ ਸਾਡੇ ਬੰਦੇ।
ਅੱਛਾ।
ਅਰੈਸਟ ਹੋਣ ਨਾਲ ਜਿਹੜੇ ਬੰਦੇ ਦੇ ਅਰੈਸਟ ਸਹੀ ਹੋ ਗਏ ਫੌਜ ਦੇ ਅੰਡਰ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ।
ਹੂੰ।
ਜਿਹੜੇ ਬੰਦੇ ਉੱਥੋਂ ਸਾਡੇ ਨਾਲ ਸੀ ਰੰਗਰੂਟ ਜਿਆਦੇ, ਅਸੀਂ ਟ੍ਰੇਨਿੰਗ ਵਾਲੇ ਬੰਦੇ ਘੱਟ ਸੀ, ਰੰਗਰੂਟ ਸੀ, ਉਹ ਜਦੋਂ ਫੜਨ ਲੱਗੇ ਬੰਦੇ ਵੀ ਆਪਾਂ ਅਰੈਸਟ ਹੋ ਗਏ, ਉਹ ਉੱਥੋਂ ਛੱਡ ਕੇ ਭੱਜ ਗਏ, ਪਾਸੇ ਹੋ ਗਏ।
ਹੂੰ। ਹੂੰ। ਅੱਛਾ।
ਪਾਸੇ ਕੁਛ ਤਾਂ ਸਿਵਲ ਨੇ ਮਾਰਤੇ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਕੁਛ ਕੀਤਾ।
ਹੂੰ।
20-25 ਬੰਦੇ army ਨੇ ਵੀ ਰਾਤ ਨੂੰ ਮਾਰੇ ਆ। ਸਿਪਾਹੀ ਬਣਦਾ ਫੌਜ 'ਚ ਬੰਦਾ ਟ੍ਰੇਨਿੰਗ ਕਰਕੇ, ਉਦੋਂ ਗੁਰੂ ਗ੍ਰੰਥ ਸਾਹਿਬ ਤੇ ਹੱਥ ਰਖਾ ਕੇ ਸਾਥੋਂ ਸਿਪਾਹੀ ਦੀ ਕਸਮ ਲਈ ਜਾਂਦੀ ਹੈ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਕਸਮ ਖਾਨਾ ਤੇ ਮੈਂ ਦੇਸ਼ ਦੀ ਕੌਮ ਦੀ ਸੇਵਾ ਕਰੂੰ।
ਹੂੰ। ਹੂੰ। ਹੂੰ।
ਪਰ ਜਦੋਂ ਉਸੇ ਦੇਸ਼ ਦੇ ਬੰਦੇ ਹੀ, ਉਸੇ ਦੇਸ਼ ਦੀ ਫੌਜ ਹੀ ਸਾਡੇ ਤੇ ਅਟੈਕ ਕਰ ਰਹੀ ਹੈ, ਫਿਰ ਅਸੀਂ ਉਸ ਨੂੰ ਤੋਂ ਕਰਨਾ ਕੀ ਹੈ?
ਹੂੰ।
ਉਸ ਬੇਸ ਨੂੰ ਲੈ ਕੇ ਪਰਿਵਾਰ ਦਾ ਛੱਡਤਾ ਵੀ ਇਹ ਆਪੇ ਪਰਿਵਾਰ ਆਪਦੇ ਥਾਂ ਟਾਈਮ ਪਾਸ ਕਰੀ ਜਾਊਗਾ, ਅਸੀਂ ਇਹ ਕਰਾਂ ਇਸ ਚੀਜ਼ ਦਾ ਬਦਲਾ ਲਵਾਂਗੇ। ਵੀ ਕੀਤਾ ਮੇਰੇ ਦਾੜੀ ਹੈ, ਦਾੜੀ ਨੂੰ ਰੱਸੀਆਂ ਪਵਾ ਕੇ ਇੱਕ ਇੱਧਰ ਖੜਤਾ, ਇੱਕ ਇੱਧਰ ਖੜਾਤਾ, ਖੜਾ ਰਹੇ।
ਹੂੰ। ਅੱਛਾ, ਉਹ ਉਸ ਟਾਈਮ ਜਦੋਂ, ਕਿਉਂਕਿ ਜਿਹੜਾ ਦਾੜਾ ਸਾਡੇ ਲਈ ਬਹੁਤ ਮੇਨ ਹੈ, ਜਦੋਂ ਕੋਈ ਇਦਾਂ ਕਰਦੇ ਸੀ ਤਾਂ ਮਨ 'ਚ ਗੁੱਸਾ ਆਉਂਦਾ ਸੀ ਵੀ ਸਾਡੇ ਯਾਰ
ਹਾਂਜੀ ਹਾਂਜੀ। ਗੁੱਸਾ ਤਾਂ ਆਉਂਦਾ ਸੀ ਜਦੋਂ ਆਪਾਂ ਅੰਡਰ ਅਰੈਸਟ ਹੋ ਜਾਈਏ, ਫਿਰ ਜ਼ੋਰ ਨਹੀਂ ਚੜ੍ਹਦਾ।
ਕੈਦ ਹੋਈਏ।
ਹਾਂ,
ਹੂੰ।
ਉਹਨਾਂ ਨੇ ਇੱਕ ਫੌਜ ਨੇ ਬਾਰਡਰ ਰੋਡ ਆਪਰੇਸ਼ਨ ਸ਼ੁਰੂ ਕੀਤਾ ਸੀ, ਇਕੱਠੇ ਹੋ ਕੇ ਇਹਨਾਂ ਨੇ ਪੁਲਿਸ ਵਗੈਰਾ ਦੇ ਨਾਲ, ਹਾਂ, ਉਹਦਾ ਮਕਸਦ ਇਹ ਸੀ ਵੀ ਜਿਹੜੇ ਹੁਣ ਜਿਹੜਾ ਅਟੈਕ ਤਾਂ ਕਰਤਾ ਕਰਤਾ, ਜਿਹੜੇ 18-20 ਸਾਲ ਤੋਂ ਉੱਤੇ ਦੇ ਬੱਚੇ ਆ, 30-35 ਸਾਲ ਤੱਕ ਦੇ ਨੌਜਵਾਨ ਹੈ, ਉਹਨਾਂ ਨੂੰ ਸਾਰਿਆਂ ਨੂੰ ਖਤਮ ਕੀਤਾ ਜਾਵੇ।
ਹੂੰ। ਪੁਲਿਸ ਨੇ ਤੇ ਫੌਜ ਨੇ। ਅੱਛਾ।
ਜੂਨ ਦਾ ਮਹੀਨਾ ਤੇ ਜੂਨ ਹਰ ਵਾਰ ਸਿੱਖਾਂ ਨੂੰ ਰੁਲਾ ਕੇ ਰੱਖ ਦਿੰਦੀ ਹੈ, ਰੋਣ ਤੇ ਮਜਬੂਰ ਕਰ ਦਿੰਦੀ ਹੈ। ਉਹ ਤਸਵੀਰਾਂ ਜਿਹੜੀਆਂ ਹਰ ਇੱਕ ਸਿੱਖ ਦੇ ਦਿਲ ਨੂੰ ਵਲੂੰਧਰ ਕੇ ਰੱਖ ਦਿੰਦੀਆਂ, ਹਰ ਅੱਖ ਨਮ ਹੋ ਜਾਂਦੀ ਹੈ। ਜੂਨ ਮਹੀਨੇ ਦੇ ਵਿੱਚ ਜੋ ਕੁਝ ਵਾਪਰਦਾ ਹੈ ਉਹਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ। ਪਰ ਕੁਝ ਜਾਣਕਾਰੀਆਂ ਇਹੋ ਜਿਹੀਆਂ ਨੇ ਜੋ ਸਾਡੇ ਲਈ ਹੋਣੀਆਂ ਬਹੁਤ ਲਾਜ਼ਮੀ ਨੇ। ਅੱਜ ਇੱਕ ਧਰਮੀ ਫੌਜੀ ਦੇ ਨਾਲ ਮਿਲਾਵਾਂਗੇ। ਉਹ ਫੌਜੀ ਜਿਨ੍ਹਾਂ ਨੂੰ ਧਰਮੀ ਫੌਜੀ ਆਖਿਆ ਜਾਂਦਾ ਹੈ। ਧਰਮੀ ਫੌਜੀ ਇਸ ਕਰਕੇ ਆਖਿਆ ਜਾਂਦਾ ਹੈ ਜਿਹੜੇ ਆਪਣੇ ਧਰਮ ਦੀ ਖਾਤਰ ਫੌਜ ਛੱਡ ਕੇ ਆ ਜਾਂਦੇ ਆ। ਮੇਰੇ ਨਾਲ ਅੱਜ ਧਰਮੀ ਫੌਜੀ ਪਾਲ ਸਿੰਘ ਜੀ ਮੌਜੂਦ ਹੋਣਗੇ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਭਾਈ ਸਾਹਿਬ ਜੀ, ਤੁਹਾਡਾ ਪੂਰਾ ਨਾਮ ਕੀ ਹੈ?
ਮੇਰਾ ਪੂਰਾ ਨਾਮ ਹੈਗਾ ਪਾਲ ਸਿੰਘ ਜੀ।
ਜੀ।
ਸਿੱਖ ਸੈਂਟਰ ਦੇ ਵਿੱਚ ਮੈਂ ਸਰਵਿਸ ਕਰਦਾ ਸੀ।
ਜੀ।
3371086 ਮੇਰਾ ਨੰਬਰ ਸੀ।
ਜੀ, ਇਹ ਕਿਹੜੀ ਯੂਨਿਟ ਦੇ ਵਿੱਚ ਸੀ ਤੁਸੀਂ?
ਮੈਂ ਵੈਸੇ ਸੈਕੰਡ ਸਿੱਖ ਦਾ ਸੀ, ਸੈਕੰਡ ਸਿੱਖ ਰੈਜੀਮੈਂਟ।
ਜੀ। ਹੂੰ।
ਤੇ ਉਸ ਟਾਈਮ ਤੇ ਗੇਮਾਂ ਵਾਸਤੇ ਮੈਂ ਸੈਂਟਰ ਦੇ ਵਿੱਚ, ਸਿੱਖ ਸੈਂਟਰ ਰਾਂਚੀ ਵਿੱਚ ਗਿਆ ਹੋਇਆ ਸੀ।
ਜੀ, ਉਸ ਟਾਈਮ ਜਿਹੜੇ ਹਾਲਾਤ ਸੀ, ਜੂਨ ਮਹੀਨਾ ਅੱਜ ਵੀ ਜੇ ਚੇਤੇ ਕਰੀਏ ਤਾਂ ਕਿਤੇ ਨਾ ਕਿਤੇ ਰਵਾ ਕੇ ਰੱਖ ਦਿੰਦਾ।
ਹਾਂਜੀ ਹਾਂਜੀ
ਸਾਡੀ ਉਹ ਕੌਮ ਤੇ ਜੋ ਕੁਝ ਵੀ ਹੋਇਆ ਬਹੁਤ ਮੰਦਭਾਗਾ ਹੋਇਆ।
ਹਾਂਜੀ ਹਾਂਜੀ।
ਉਹ ਉਸ ਵਕਤ ਹਾਲਾਤ ਕਿਹੋ ਜਿਹੇ ਸੀ ਤੇ ਤੁਹਾਨੂੰ ਇਸ ਘਟਨਾ ਬਾਰੇ ਫੌਜ ਦੇ ਵਿੱਚ ਕਿਵੇਂ ਪਤਾ ਲੱਗਦਾ?
ਉਸ ਟਾਈਮ ਜਿਹੜੇ ਹਾਲਤ ਸੀ, ਮੈਂ ਤਕਰੀਬਨ 29 ਤਰੀਕ ਨੂੰ ਇੱਥੋਂ ਛੁੱਟੀ ਕੱਟ ਕੇ ਗਿਆ ਸੀ, 29 ਮਈ ਨੂੰ।
ਹੂੰ। ਹੂੰ।
ਉਦੋਂ ਵੀ ਤਕਰੀਬਨ ਸਾਰੇ ਪੰਜਾਬ ਦੇ ਵਿੱਚ CRP ਵਗੈਰਾ, ਕਮਾਂਡੋ ਵਗੈਰਾ ਲੱਗੀ ਹੋਈ ਸੀ, ਪੁਲਿਸ ਤਾਂ ਤੈਨਾਤ ਹੀ ਸੀ।
ਹੂੰ। ਹੂੰ।
ਉਦੋਂ ਬਾਅਦ ਚ ਕਰਫਿਊ ਬਾਅਦ ਚ ਲੱਗਾ ਹੈ।
ਹੂੰ।
ਉਦੋਂ ਬਾਅਦ ਚ ਸਾਨੂੰ ਤਾਂ ਛੁੱਟੀ ਕੱਟ ਕੇ ਜਾਣ ਤੇ ਉੱਥੇ ਮਾਹੌਲ ਦਾ ਤਰੀਕ ਨੂੰ ਪਤਾ ਲੱਗਿਆ 9 ਤਰੀਕ ਨੂੰ, 9 ਜੂਨ ਨੂੰ ਰਾਮਗੜ੍ਹ ਸੈਂਟਰ ਦੇ ਵਿੱਚ, 9 ਜੂਨ ਨੂੰ।
ਅੱਛਾ, ਕਿਹੜੀ ਜਗ੍ਹਾ? ਹੂੰ। ਅੱਛਾ, 9 ਜੂਨ ਨੂੰ। 6 ਤੇ 7 ਨੂੰ ਜਿਹੜੇ ਅਟੈਕ ਸ਼ੁਰੂ ਹੁੰਦੇ ਆ, ਹਨਾ?
ਹਾਂਜੀ, ਅਟੈਕ ਉਦੋਂ ਉਹਦੇ ਦੱਸਣ ਮੁਤਾਬਕ ਸੀਗਾ ਵੀ 3 ਤਰੀਕ ਤੋਂ ਗੋਲੀਬਾਰੀ ਸ਼ੁਰੂ ਹੋ ਗਈ ਸੀ।
ਅੱਛਾ।
ਹਾਂਜੀ, 6 ਜੂਨ ਤੱਕ ਚੱਲੀ, 7 ਜੂਨ ਦੀ ਸੁਬਾਹ ਜਾ ਕੇ ਸਮਾਪਤੀ ਹੋ ਗਈ ਸੀ।
ਹੂੰ। ਹੂੰ।
ਉਹ ਸਾਰਾ ਦਰਦ ਜਦੋਂ ਆਮ ਲੋਕਾਂ ਦੀਆਂ, ਇਧਰੋਂ ਪਿੰਡੋਂ ਕੋਈ ਛੁੱਟੀ ਕੱਟ ਕੇ ਗਿਆ ਬੰਦਾ, ਉਹਨਾਂ ਨੇ ਸਾਰਾ ਉੱਥੇ ਦੱਸਿਆ ਵੀ ਉੱਥੇ ਆਹ ਹਾਲ ਹੋਇਆ।
ਹੂੰ।
ਸਾਰੇ ਸੈਂਟਰ ਦੇ ਵਿੱਚ ਪੂਰਾ ਅਫਸੋਸ ਵਾਲਾ ਮਾਹੌਲ ਬਣ ਗਿਆ ਸੀ, ਕਿਉਂਕਿ ਸਾਡਾ ਜਿਹੜਾ ਫੌਜ ਸੀ ਉਹ ਨਰੋਲ ਸਿੱਖ ਸੀ, ਸਿੱਖ ਯੂਨਿਟ ਸੀ, ਸਿੱਖ ਸੈਂਟਰ ਸੀ, ਉੱਥੇ ਸਾਰੇ ਸਿੱਖ ਸੀ, ਰਲਵਾਂ ਮਿਲਵਾਂ ਨਹੀਂ ਸੀ ਜੁਗਾੜ।
ਹੂੰ। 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 ਹੂੰ।
ਨਹੀਂ ਤਾਂ ਕਈ ਯੂਨਿਟਾਂ ਹੁੰਦੀਆਂ ਰਲਵੀਆਂ ਹੁੰਦੀਆਂ, ਉਹਦੇ ਵਿੱਚ ਹਲੇ ਘੱਟ ਆਉਂਦੇ ਆ ਬੰਦੇ, ਥੋੜੇ ਹੁੰਦੇ ਆ।
ਹੂੰ। ਹੂੰ।
ਅਸੀਂ ਤਕਰੀਬਨ ਟੋਟਲ ਉੱਥੇ 2700 ਬੰਦਾ ਸੀ, ਉਹਦੇ ਵਿੱਚੋਂ 2500 ਬੰਦਾ ਉੱਥੋਂ ਭਗੌੜਾ ਹੋਇਆ ਸੀ, 300 ਬੰਦਾ ਵਾਪਸ ਰਸਤੇ 'ਚੋਂ ਮੁੜ ਗਿਆ, 2200 ਬੰਦਾ ਉੱਥੇ ਅਸੀਂ ਉੱਥੋਂ ਸੈਂਟਰ ਨੂੰ ਛੱਡਤਾ ਸੀ ਇਸ ਰੋਸ ਵਜੋਂ, ਕਿਉਂਕਿ ਅਸੀਂ 10 ਤਰੀਕ ਨੂੰ ਸੁਬਾਹ ਐਤਵਾਰ ਨੂੰ ਗੁਰਦੁਆਰਾ ਸਾਹਿਬ ਉੱਥੇ ਹਰੇਕ ਘਰਾਂ ਹੁੰਦਾ ਹੈ, 10 ਤਰੀਕ ਨੂੰ ਸਾਰਿਆਂ ਨੇ ਇਕੱਠੇ ਹੋਏ।
ਅੱਛਾ। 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 ਜੀ। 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 ਹੂੰ।
ਜਦੋਂ ਉਦੋਂ ਪਹਿਲਾਂ ਅਸੀਂ 9 ਤਰੀਕ ਨੂੰ 5 ਬੰਦੇ ਭੇਜੇ ਸੀਗੇ ਵੀ ਛੁੱਟੀ ਦਿੱਤੀ ਜਾਵੇ ਸਾਨੂੰ ਉਸ ਮਾਹੌਲ ਦਾ।
ਅੱਛਾ, 9 ਜੂਨ ਨੂੰ ਤੁਸੀਂ 9 ਜੂਨ ਨੂੰ 5 ਬੰਦੇ ਭੇਜਦੇ ਹੋ।
ਹਾਂਜੀ, 5 ਉਹ ਆਪਣੇ ਕਮਾਂਡਰਾਂ ਕੋਲੇ, ਸੀਓ ਕੋਲੇ, ਕਮਾਂਡਰ ਕੋਲੇ ਲਾ ਲਓ, ਵੀ ਛੁੱਟੀ ਲੈਣ ਵਾਸਤੇ, ਵੀ ਤਾਂ ਕਿ ਸਾਨੂੰ ਪੰਜਾਬ ਦੇ ਮਾਹੌਲ ਦਾ ਪਤਾ ਲੱਗ ਸਕੇ, ਵੀ ਸਾਨੂੰ ਨਾ ਕੋਈ ਅਖਬਾਰ ਮਿਲਦਾ, ਨਾ ਕੋਈ ਸਾਨੂੰ ਉਹ ਪਤਾ ਲੱਗਦਾ ਵੀ ਉੱਥੇ ਕੀ ਕਾਰਵਾਈ ਹੋਈ ਹੈ।
ਕਿਹਦੇ ਕੋਲੇ ਬੰਦੇ ਭੇਜਦੇ ਹੋ? ਅੱਛਾ, ਕਾਹਦੇ ਵਾਸਤੇ? ਅੱਛਾ। ਜੀ।
ਸਾਨੂੰ ਇਹ ਖਬਰਾਂ ਮਿਲਦੀਆਂ ਵੀ ਉੱਥੇ ਅਕਾਲ ਤਖਤ ਨੂੰ ਢਾਤਾ, ਦਰਬਾਰ ਸਾਹਿਬ ਨੂੰ ਢਾਤਾ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹਮਲੇ ਕੀਤੇ ਆ ਫੌਜ ਨੇ।
ਹੂੰ।
ਉਹ ਸਾਰੇ ਰੋਸ ਵਜੋਂ ਸਾਰਿਆਂ ਨੇ ਇਕੱਠੇ ਹੋ ਕੇ ਫਿਰ ਜਦੋਂ ਛੁੱਟੀ ਲੈਣ ਵਾਸਤੇ ਬੰਦੇ ਭੇਜੇ ਵੀ ਸਾਨੂੰ ਪਤਾ ਲੱਗ ਜੇ, ਲੀਡਰ ਸਿਆਣੇ ਹੁੰਦੇ ਤਾਂ ਠੰਡੀ ਹੋ ਜਾਂਦੀ ਗੱਲ, ਜੇ ਅਫਸਰ ਸਿਆਣੇ ਹੁੰਦੇ ਤਾਂ ਵੀ 5 ਬੰਦਿਆਂ ਨੂੰ ਛੁੱਟੀ ਭੇਜ ਦਿਓ, 10 ਦਿਨਾਂ ਬਾਅਦ ਉਹ ਵਾਪਸ ਜਾਣਗੇ ਮੁੜ ਕੇ, 15 ਦਿਨਾਂ ਬਾਅਦ ਮਾਹੌਲ ਉਦੋਂ ਨੂੰ ਟਿਕ ਜਾਂਦਾ।
ਹੂੰ। ਹੂੰ। ਵਾਪਸ ਆ ਜਾਣਗੇ। ਹੂੰ। ਹੂੰ।
ਪਰ ਉਹਨਾਂ ਨੇ ਉਹ ਬੰਦਿਆਂ ਨੂੰ ਕੈਦ ਕਰ ਲਿਆ ਜਿਹੜੇ 5 ਬੰਦੇ, ਹਾਂ ਨਹੀਂ, ਜਿਹੜੇ ਛੁੱਟੀ ਮੰਗਣ ਵਾਸਤੇ ਗਏ ਸੀ, ਉਹਨਾਂ ਨੂੰ ਕੈਦ ਕਰ ਲਿਆ।
ਕਿਹਨਾਂ ਨੂੰ ਜਿਹੜੇ 5 ਬੰਦੇ ਸੁਨੇਹਾ ਲੈ ਕੇ ਗਏ ਸੀ? ਛੁੱਟੀ ਮੰਗਣ ਗਏ ਸੀ। ਜੀ।
ਉਹ ਕਹਿੰਦੇ ਵੀ ਤੁਸੀਂ ਦੂਜਿਆਂ ਤੇ ਵੀ ਸਾਰਿਆਂ ਤੇ ਕੰਟਰੋਲ ਵਾਲੀ ਗੱਲ ਕਰਨ ਲੱਗ ਗਏ।
ਅੱਛਾ।
ਉਹ 10 ਤਰੀਕ ਨੂੰ ਸੁਬਾਹ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਨੇ ਇਕੱਠੀ ਹੋ ਕੇ ਫੈਸਲਾ ਕਰ ਲਿਆ ਵੀ ਇਹ ਜੀ ਜਿਹੜੇ ਸਰਕਾਰ ਹੀ ਸਾਡੀ, ਜਿਹੜੀ ਫੌਜ ਹੀ ਸਾਡੀ, ਸਾਡੇ ਧਰਮ ਤੇ ਜਿਹਦੀ ਅਸੀਂ ਕਸਮ ਖਾਧੀ ਹੈ, ਉਹਦੇ ਤੇ ਹਮਲਾ ਕਰੀ ਜਾਂਦੀ ਹੈ, ਅਟੈਕ ਕਰਦੇ ਹੈ, ਟੈਂਕ ਗੋਲੇ ਚੜਾਏ ਹੈ, ਉਸ ਫੌਜ ਦੇ ਵਿੱਚ ਅਸੀਂ ਸਰਵਿਸ ਨਹੀਂ ਕਰਨੀ।
ਹੂੰ। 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 ਅੱਛਾ।
ਉਸ ਰੋਸ ਵਜੋਂ ਸਾਰਿਆਂ ਨੇ ਉੱਥੋਂ ਫੌਜ ਨੂੰ ਛੱਡਣ ਦਾ ਫੈਸਲਾ ਕਰ ਲਿਆ।
ਅੱਛਾ। ਹੂੰ।
ਉੱਥੇ ਤਕਰੀਬਨ ਜਿਹੜੀਆਂ MT ਦੀਆਂ ਗੱਡੀਆਂ ਹੁੰਦੀਆਂ, ਮੋਟਰ ਵਹੀਕਲ ਕੰਪਨੀ, ਉਹਦੇ 'ਚ 20-22 ਗੱਡੀਆਂ ਉਹ ਸੀ।
ਜੀ। ਹੂੰ। ਹੂੰ।
ਉਹ ਸਾਰੀਆਂ ਅਸੀਂ ਉਹ ਆਪਦੇ ਕਬਜ਼ੇ 'ਚ ਲੈ ਕੇ ਹਥਿਆਰਾਂ ਦਾ ਜਿਹੜਾ ਸੀਗਾ ਜ਼ਖੀਰਾ ਰੱਖਿਆ ਹੁੰਦਾ ਜਿੱਥੇ ਉਹਨੂੰ ਕੋਤ ਕਹਿੰਦੇ ਆ, ਉਹਨਾਂ ਦਾ ਤਾਲਾ ਭੰਨ ਕੇ ਜਿਹੜੇ ਬੰਦੇ ਉੱਥੇ ਡਿਊਟੀ ਸੀ ਉਹ ਵੀ ਸਿੱਖ ਸੀ, ਉਹਨਾਂ ਨੇ ਵੀ ਪਾਸੇ ਛੱਡਤਾ ਜੁਗਾੜ।
ਹੂੰ। ਜੀ। ਹੂੰ। ਹੂੰ। ਹੂੰ।
ਅਸੀਂ ਆਪਦੇ ਹਥਿਆਰ ਚੱਕੇ ਤੇ ਉਹਨਾਂ ਗੱਡੀਆਂ 'ਚ ਸਵਾਰ ਹੋ ਕੇ ਉੱਥੋਂ ਤੱਕ।
ਅੱਛਾ, ਉਹ ਹਥਿਆਰ ਬਾਪੂ ਜੀ ਕਿਵੇਂ ਚੱਕੇ ਸੀ? ਕੀ ਸੋਚ ਕੇ ਉਹ ਹਥਿਆਰ ਚੱਕੇ ਸੀ ਉੱਥੋਂ ਫੌਜ ਦੇ ਵਿੱਚੋਂ?
ਹਥਿਆਰ ਇਸੇ ਵਾਸਤੇ ਚੱਕੇ ਸੀ ਵੀ ਤਾਂ ਕਿ ਸਾਨੂੰ ਪਤਾ ਸੀ ਵੀ ਸਾਨੂੰ ਝੜਦੇ ਕੇ ਤਾਂ ਉੱਥੇ ਜਾਣ ਨਹੀਂ ਦੇਣਾ, ਰਸਤੇ ਵਿੱਚ ਫੌਜ ਲੰਮੀ ਬਾਟ ਹੈ, ਉਹਦੇ ਵਿੱਚ ਫੌਜ ਨਾਲ ਵੀ ਮੁਕਾਬਲਾ ਕਰਨਾ ਪਊ, ਪੁਲਿਸ ਵੀ ਰੋਕੂ, CRP ਵੀ ਰੋਕੂਗੀ।
ਹੂੰ। ਹੂੰ।
ਉਹਦੇ ਕਰਕੇ ਫਿਰ ਹਥਿਆਰ ਲੈ ਕੇ ਅਸੀਂ ਉਸ ਮੁਕਾਬਲੇ ਵਾਸਤੇ ਤਿਆਰ ਹੋ ਕੇ ਆਏ ਸੀ ਵੀ ਜਿਹੜੀ ਫੌਜ ਨੇ ਉੱਥੇ ਅਟੈਕ, ਦਰਬਾਰ ਸਾਹਿਬ ਤੇ ਅਟੈਕ ਕੀਤਾ, ਅਸੀਂ ਉਹਨਾਂ ਦਾ ਬਦਲਾ ਲਵਾਂ।
ਅੱਛਾ। ਹੂੰ। ਹੂੰ। ਅੱਛਾ, ਉਹ ਉਸ ਟਾਈਮ ਜਦੋਂ ਤੁਸੀਂ ਉੱਥੋਂ ਆਏ, ਮਨ ਦੇ ਵਿੱਚ ਕੋਈ ਸਵਾਲ ਨਹੀਂ ਸੀ ਵੀ ਹੁਣ ਪਰਿਵਾਰ ਦਾ ਕੀ ਬਣੂਗਾ ਜਾਂ ਸਾਨੂੰ ਮਾਰ ਦੇਣਗੇ ਉੱਥੇ, ਜਾਂ ਕੁਝ ਹੋਰ ਸਵਾਲ ਕਈ ਹੋਣ?
ਨਹੀਂ, ਉਦੋਂ ਦਿਲ ਦੇ ਵਿੱਚ ਇਹੀ ਸੀ ਵੀ ਇਹ ਜੀ ਸਰਕਾਰ ਤੋਂ ਅਸੀਂ ਕਰਾਉਣਾ ਕੀ ਹੈ, ਇਹ ਨੌਕਰੀ ਤੋਂ ਕੀ ਕਰਾਉਣਾ ਜੇ ਸਾਡਾ ਧਰਮ ਹੀ ਨਹੀਂ ਰਿਹਾ?
ਹੂੰ।
ਕਿਉਂਕਿ ਜਦੋਂ ਸਿਪਾਹੀ ਬਣਦਾ ਫੌਜ 'ਚ ਬੰਦਾ ਟ੍ਰੇਨਿੰਗ ਕਰਕੇ, ਉਦੋਂ ਗੁਰੂ ਗ੍ਰੰਥ ਸਾਹਿਬ ਤੇ ਹੱਥ ਰਖਾ ਕੇ ਸਾਥੋਂ ਸਿਪਾਹੀ ਦੀ ਕਸਮ ਲਈ ਜਾਂਦੀ ਹੈ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਕਸਮ ਖਾਨਾ ਤੇ ਮੈਂ ਦੇਸ਼ ਦੀ ਕੌਮ ਦੀ ਸੇਵਾ ਕਰੂੰਗਾ। ਪਰ ਜਦੋਂ ਉਸੇ ਦੇਸ਼ ਦੇ ਬੰਦੇ ਹੀ, ਉਸੇ ਦੇਸ਼ ਦੀ ਫੌਜ ਹੀ ਸਾਡੇ ਤੇ ਅਟੈਕ ਕਰ ਰਹੀ ਹੈ, ਫਿਰ ਅਸੀਂ ਉਸ ਨੌਕਰੀ ਤੋਂ ਕਰਨਾ ਕੀ ਹੈ? ਉਸ ਬੇਸ ਨੂੰ ਲੈ ਕੇ ਪਰਿਵਾਰ ਦਾ ਛੱਡਤਾ ਵੀ ਇਹ ਆਪੇ ਪਰਿਵਾਰ ਆਪਦੇ ਥਾਂ ਟਾਈਮ ਪਾਸ ਕਰੀ ਜਾਊਗਾ, ਪਰ ਅਸੀਂ ਇਹ ਕਰਾਂ ਇਸ ਚੀਜ਼ ਦਾ ਬਦਲਾ ਲਵਾਂਗੇ ਵੀ ਸਾਡੇ ਦਰਬਾਰ ਸਾਹਿਬ ਤੇ ਕਿਉਂ ਅਟੈਕ ਕੀਤਾ, ਕਿਉਂ ਅਕਾਲ ਤਖਤ ਨੂੰ ਢਾਹਿਆ।
ਅੱਛਾ, ਤੁਸੀਂ ਉੱਥੋਂ ਆ ਗਏ, ਫਿਰ ਰਸਤੇ ਦੇ ਵਿੱਚ ਕੀ ਕੁਝ ਵਾਪਰਿਆ?
ਰਸਤੇ ਦੇ ਵਿੱਚ ਪਹਿਲਾਂ ਤਾਂ ਸਾਨੂੰ ਉੱਥੇ ਬਿਹਾਰ ਪੁਲਿਸ ਲੱਗੀ ਹੈ ਜੀ। ਰੋਡਾਂ ਦੇ ਉੱਤੇ ਉਹ ਪੰਜ ਪੰਜ ਚਾਰ ਚਾਰ ਲਾਈਨਾਂ ਬਣਾ ਕੇ ਨਾਕਾ ਲਾ ਕੇ ਖੜ ਜਾਂਦੀ ਹੈ ਵੀ ਰੁਕੋ ਤੁਸੀਂ, ਐਂ ਕਰੋ, ਜਿਉਂ ਕਰੋ। ਪੁਲਿਸ ਦਾ ਮੁਕਾਬਲਾ ਕਰਨ ਜੋਗਰੇ ਸਾਡੇ ਕੋਲੇ ਸਾਧਨ ਸੀਗੇ। ਜਦੋਂ ਉਹਨਾਂ ਤੇ ਅਸੀਂ ਫਾਇਰ ਫੱਪਾ ਕੀਤਾ ਗੱਡੀਆਂ ਤੇ ਆਉਂਦਿਆਂ ਨੇ, ਉਹ ਛੱਡ ਕੇ ਲਾਈਨਾਂ ਪਾਸੇ ਹੋ ਗਏ।
ਅੱਛਾ।
ਉੱਥੋਂ ਤੁਰ ਗਏ। ਉਦੋਂ ਗਾਂਹ ਮੁਕਾਬਲਾ ਹੋਇਆ ਸਾਡਾ ਆਪਣੇ ਨਾਲ CRP ਨਾਲ। CRP ਨੇ ਵੀ ਫਾਇਰ ਫੂਰ ਕਰਨੇ ਚਾਹੇ, ਪਰ ਸਾਡੇ ਕੋਲੇ ਹਥਿਆਰ ਜਿਹੜੇ ਸੀਗੇ ਉਹ ਉਹਨਾਂ ਦੇ ਹਥਿਆਰਾਂ ਨਾਲੋਂ ਕਾਮਯਾਬ ਸੀ। ਇਸ ਕਰਕੇ ਉਹਨਾਂ CRP ਨੇ ਵੀ ਰਸਤਾ ਦੇਤਾ, ਛੱਡ ਕੇ ਪਾਸੇ ਹੋ ਗਏ। ਤੀਜਾ ਮੁਕਾਬਲਾ ਸਾਡਾ ਫਿਰ ਹੋਇਆ, J&K Jammu ਦੀ army ਸੀ, ਰਾਜਪੂਤ ਉਹਦੇ 'ਚ ਕੋਈ ਕਮਾਂਡਰ ਸੀ, ਉਹ ਫੌਜ ਦੇ ਨਾਲ, ਉਹ ਇਸ ਤਰ੍ਹਾਂ ਸੀ ਜਿਵੇਂ ਆਹ ਡਰੇਨ ਲੰਘਦੀ ਹੈ, ਐਂ ਕੱਸੀ ਸੂਆ ਸੀ, ਇੱਕ ਪਾਸੇ ਅਸੀਂ ਸੀ, ਇੱਕ ਪਾਸੇ ਉਹ ਸੀ, ਇੱਕ ਥਾਂ ਦੀ ਪੁਲ ਲੰਘਦਾ ਸੀ। ਉਹਨੇ ਪੁਲ ਤੇ ਆ ਕੇ ਸਾਨੂੰ ਕਹਿਤਾ ਵੀ ਚਾਹੇ ਤਾਂ ਮੇਰੇ ਗੋਲੀ ਮਾਰੋ, ਨਹੀਂ ਆਪਣਾ ਮੁਕਾਬਲਾ ਹੋਊ, ਤੁਹਾਡੀ ਫੌਜ ਮਰੂ, ਸਾਡੀ ਫੌਜ ਮਰੂ।
ਅੱਛਾ।
ਤੇ ਫਿਰ ਉਹਦੇ ਨਾਲ ਸੰਧੀ ਹੋ ਗਈ ਪੰਜ ਚਾਰ ਗੱਲਾਂ ਦੀ ਵੀ ਐਂ ਕਰਕੇ ਅਸੀਂ ਹਥਿਆਰ ਤੁਹਾਨੂੰ ਇੱਥੇ ਨਹੀਂ ਦੇਣੇ, ਹਥਿਆਰ ਤੁਹਾਨੂੰ ਇੱਥੇ ਛੱਡ ਕੇ ਅਸੀਂ ਆਪ ਗੱਡੀਆਂ ਲੈ ਕੇ ਜਿੱਥੇ ਸਾਨੂੰ ਕਹੋਗੇ ਉੱਥੇ ਪਹੁੰਚਾਂਗੇ। ਫਿਰ ਅਸੀਂ ਉਦੋਂ ਯੂਪੀ ਦੇ ਵਿੱਚ ਆ ਗਏ ਸੀ, ਉੱਤਰ ਪ੍ਰਦੇਸ਼ ਦੇ ਵਿੱਚ। ਪ੍ਰਤਾਪਗੜ੍ਹ ਡਿਸਟ੍ਰਿਕਟ ਹੈ ਉਹਨਾਂ ਦਾ। ਉੱਥੇ ਉਹਨਾਂ ਨੇ ਸਾਨੂੰ ਉੱਥੋਂ ਆ ਕੇ ਲਖਨਊ ਰੈਸਟ ਹੋਣ ਵਾਸਤੇ ਆਖਿਆ ਵੀ ਇੱਥੇ ਤੁਹਾਨੂੰ ਰੈਸਟ ਕੀਤਾ ਜਾਂਦਾ ਹੈ, ਸਰੈਂਡਰ ਕੀਤਾ ਜਾਂਦਾ ਹੈ।
ਸਰੈਂਡਰ ਕਰ ਦਿਓ।
ਉੱਥੇ ਸਾਡੀ ਗਿਣਤੀ ਮਿਣਤੀ ਹੋਈ, ਕਿੰਨੇ ਬੰਦੇ ਆਏ ਆ, ਕਿੰਨੇ ਨਹੀਂ। ਅੱਛਾ। ਉੱਥੇ ਅਸੀਂ ਰਸਤੇ 'ਚ ਦੋ ਥਾਵਾਂ 'ਚ ਵੰਡੇ ਗਏ।
ਅੱਛਾ, ਉਹ ਪੁਲਿਸ ਨੂੰ ਉਲਝਾਉਣ ਦੇ ਲਈ?
ਨਹੀਂ, ਪੁਲਿਸ ਨੂੰ ਫੜੇ ਜਾਣ ਤੋਂ ਪਹਿਲਾਂ। ਇੱਕ ਟਰੁੱਪ ਸਾਡਾ ਇਲਾਹਾਬਾਦ ਨੂੰ ਨਿਕਲ ਗਿਆ। ਪੁਲਿਸ ਸੀ ਉੱਥੇ ਇਕੱਲਾ। ਉਦੋਂ ਹਲੇ ਉਹਨਾਂ ਨੇ ਮੂਹਰੇ ਫੌਜ ਫਾਜ ਲੱਗੀ ਨਹੀਂ ਸੀ। ਜਿਹੜੇ ਲੰਘ ਗਏ ਲੰਘ ਗਏ, ਜਦੋਂ ਸਾਨੂੰ ਮੁੜ ਕੇ ਸੁਨੇਹਾ ਦੇਤਾ ਟਰੱਕਾਂ ਵਾਲਿਆਂ ਨੇ ਵੀ ਫੌਜ ਨੂੰ ਮੂਹਰੇ ਕਾਇਮ ਹੋ ਕੇ ਲੱਗ ਗਈ, ਹੁਣ ਤੁਹਾਨੂੰ ਇਹਦੀ ਪੁਲ ਨਹੀਂ ਲੰਘਣ ਦਿੰਦੇ ਜਾਂ ਪੁਲ ਅੜਾ ਦੇਣਗੇ। ਫਿਰ ਅਸੀਂ ਉੱਥੋਂ ਸਾਈਡ ਤੇ ਹੋ ਗਏ। ਅੱਛਾ। ਸਾਈਡ ਤੇ ਆ ਗਏ ਅਸੀਂ, ਫਿਰ ਪ੍ਰਤਾਪਗੜ੍ਹ ਡਿਸਟ੍ਰਿਕਟ ਸੀ ਯੂਪੀ ਦਾ, ਉੱਥੇ ਆ ਕੇ ਫੜੇ ਗਏ।
ਅੱਛਾ, ਉੱਥੇ ਆ ਕੇ ਫੜੇ ਗਏ।
ਹਾਂ।
ਫਿਰ ਉਸ ਤੋਂ ਬਾਅਦ ਬਾਪੂ ਜੀ ਕੀ ਹੋਇਆ ਤੁਹਾਡੇ ਨਾਲ, ਕੀ ਵਾਪਰਿਆ?
ਉੱਥੇ ਜਾਟ ਸੈਂਟਰ ਸੀ ਬਰੇਲੀ, ਉਹਦੇ ਵਿੱਚ ਸਾਨੂੰ ਫਿਰ ਇਹਨਾਂ ਨੇ ਰੈਸਟ ਰੱਖਿਆ।
ਅੱਛਾ।
ਤਾਰਾਂ ਬਗਲਤੀਆਂ ਪਾਸੇ।
ਫਿਰ ਉੱਥੇ ਰੱਖਿਆ।
ਪਹਿਲਾਂ ਤਾਂ ਇੱਕ ਬੈਰਕ ਦੇ ਵਿੱਚ ਹੀ ਕੈਦ ਕੀਤੇ ਅਸੀਂ, 30 ਬੰਦੇ ਸੀ।
ਅੱਛਾ ਅੱਛਾ, 30 ਬੰਦੇ ਸੀ।
ਬੈਰਕ ਦੇ ਵਿੱਚ ਕੈਦ ਕਰਤੇ, ਉਹਦੇ ਸੀਸੇ ਬਾਰੀਆਂ ਸਾਰੇ ਬੰਦ ਕਰਤੇ।
ਹੂੰ
ਉਹਦੇ 'ਚ ਜਦੋਂ ਸੰਘੱਟ ਜਾ ਆਉਣ ਲੱਗਿਆ ਵੀ ਸਾਹ ਇੰਨੇ ਬੰਦਿਆਂ ਦੇ ਆਖੀਰ ਨੂੰ ਸਾਹ ਦਾ ਵੀ ਚੱਕਰ ਚੱਲਦਾ।
ਹੂੰ ਔਖਾ ਹੋ ਜਾਂਦਾ।
ਹਾਂ, ਫਿਰ ਅਸੀਂ ਬਾਰ ਬੂਰ ਖੜਕਾਏ। ਅਸੀਂ ਕਿਹਾ ਵੀ ਅਸੀਂ ਕੈਦ ਰੱਖਣੇ ਆ, ਕੈਦੀ ਆ ਮੰਨ ਲਓ, ਪਰ ਸਾਡਾ ਬਾਰ ਖੋਲੋ, ਉੱਪਰਲੇ ਸੀਸੇ ਸਾਸੇ ਖੋਲੋ।
ਹੂੰ ਹੂੰ
ਉਹ ਫਿਰ ਇੱਕ ਅਫਸਰ ਆਇਆ, ਉਹਨੇ ਫੌਜ ਦੇ ਨੇ, ਉਹਨੇ ਸਾਡੇ ਚਾਰ ਚੁਫੇਰੇ ਤਾਰ ਬਗਲ ਕੇ ਬੈਰਕ ਦੇ ਬਾਹਰ ਖਲਾਤਾ, ਪਿਸ਼ਾਬ ਪਾਣੀ ਕਰਨ ਜਾਣ ਨੂੰ ਬਾਹਰ।
ਹੂੰ ਹੂੰ
ਤੇ ਚੱਲ ਸਾਨੂੰ ਉਹ ਸਾਹ ਵਾਲਾ ਵੀ ਜੁਗਾੜ ਸੌਖਾ ਹੋ ਗਿਆ।
ਜੀ।
ਉੱਥੇ ਅਸੀਂ ਰਹੇ 20 ਮਹੀਨੇ ਘੱਟੋ ਘੱਟ।
ਅੱਛਾ, 20 ਮਹੀਨੇ।
ਹਾਂਜੀ।
ਅੱਛਾ, ਉਸ ਤੋਂ ਬਾਅਦ ਬਾਪੂ ਜੀ?
ਉਸ ਤੋਂ ਬਾਅਦ ਚ ਸਾਡੇ 20 ਮਹੀਨਿਆਂ ਦੇ ਵਿੱਚ ਟ੍ਰਾਇਲ ਚੱਲਣ ਲੱਗ ਗਿਆ ਫਿਰ।
ਹੂੰ, ਅੱਛਾ।
ਰੋਜ਼ 5-7 ਬੰਦਿਆਂ ਨੂੰ ਜਾਂਦੇ ਸੀਗੇ ਇਨਕੁਆਰੀ ਕਰਾਉਣ ਵਾਸਤੇ।
ਹੂੰ ਹੂੰ
ਪਾਸੇ ਸਾਈਡ ਤੇ ਅਫਸਰ ਬੈਠੇ ਹੁੰਦੇ ਸੀ, ਉਹ ਸਵਾਲ ਜਵਾਬ ਕਰਦੇ ਸੀ, ਤਸੀਹੇ ਵਗੈਰਾ ਦਿੰਦੇ ਸੀ।
ਅੱਛਾ। ਹੂੰ ਅੱਛਾ, ਕੀ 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 ਤਸੀਹੇ ਦਿੰਦੇ ਸੀ ਉਸ ਟਾਈਮ?
ਤਸੀਹੇ ਉਹ ਦਿੰਦੇ ਸੀ, ਕੁੱਟਮਾਰ ਵਾਲਾ ਤਸੀਹਾ ਨਹੀਂ ਸੀ, ਨੀਂਦਰੇ ਦਾ ਤਸੀਹਾ ਦਿੰਦੇ ਸੀ।
ਹੂੰ
ਕਿਸੇ ਨੂੰ ਦੋ ਰਾਤਾਂ 2 ਦਿਨ ਖੜੇ ਰੱਖਿਆ।
ਹੂੰ
ਉਹਨਾਂ ਦਾ ਇੱਕ ਜਿਵੇਂ ਆਪਣਾ ਸਵਿਮਿੰਗ ਪੂਲ ਹੁੰਦਾ, ਉਹ ਖਾਲੀ ਕਰਾਇਆ ਵਾ ਸੀ ਤੇ ਉਹਦੇ ਅੱਧੇ ਹਿੱਸੇ 'ਚ ਥੱਲੇ ਪਾਣੀ ਸੀ, ਅੱਧਾ ਸੁੱਕਾ ਸੀ।
ਹੂੰ ਹੂੰ
ਉਹਦੇ ਵਿੱਚ ਖੜਾ ਲੈਂਦੇ ਸੀ ਲਿਜਾ ਕੇ।
ਹੂੰ
ਦੋਨੀ ਪਾਸੇ ਸੰਤਰੀ ਲੱਗੇ ਹੁੰਦੇ ਸੀ।
ਹੂੰ
ਕਿਸੇ ਦੇ ਜਿਵੇਂ ਫਰਜ਼ ਕੀਤਾ ਮੇਰੇ ਦਾੜੀ ਹੈ, ਦਾੜੀ ਨੂੰ ਰੱਸੀਆਂ ਪਵਾ ਕੇ ਇੱਕ ਇੱਧਰ ਖੜਤਾ, ਇੱਕ ਇੱਧਰ ਖੜਾਤਾ, ਖੜਾ ਰਹੇ।
ਹੂੰ ਹੂੰ। ਅੱਛਾ, ਉਹ ਉਸ ਟਾਈਮ ਜਦੋਂ, ਕਿਉਂਕਿ ਜਿਹੜਾ ਦਾੜਾ ਸਾਡੇ ਲਈ ਬਹੁਤ ਮੇਨ ਹੈ, ਜਦੋਂ ਕੋਈ ਇਦਾਂ ਕਰਦੇ ਸੀ ਉਦੋਂ ਮਨ 'ਚ ਗੁੱਸਾ ਆਉਂਦਾ ਸੀ ਵੀ ਸਾਡੇ ਯਾਰ
ਹਾਂਜੀ ਹਾਂਜੀ। ਗੁੱਸਾ ਤਾਂ ਆਉਂਦਾ ਸੀ ਜਦੋਂ ਆਪਾਂ ਅੰਡਰ ਅਰੈਸਟ ਹੋ ਜਾਏ, ਫਿਰ ਜ਼ੋਰ ਨਹੀਂ ਚੜ੍ਹਦਾ।
ਕੈਦ ਹੋਈਏ।
ਹਾਂ, ਹਾਂਜੀ।
ਹੂੰ ਜੀ। ਹੋਰ ਬਾਪੂ ਜੀ ਕੀ ਕੀ ਤਸੀਹੇ ਦਿੱਤੇ ਅੰਦਰ?
ਨੀਂਦ ਵਾਲਾ ਹੋ ਗਿਆ, ਫਿਰ ਪਾਣੀ ਦੇ ਵਿੱਚ ਡੁਬਾਉਣ ਵਾਲਾ।
ਹੂੰ। ਅੱਛਾ, ਪਾਣੀ ਡੁਬੋ ਡੁਬੋ ਕੱਢਦੇ ਸੀ।
ਹਾਂ, ਮੂਹਰੇ ਪਾਣੀ ਸੀਗਾ, ਜਦੋਂ ਬੰਦਾ ਨੀਂਦਰੇ ਚ ਆਇਆ ਫਿਰ ਡਿੱਗਦਾ ਸੀ ਜਾਂ ਬਹਿੰਦਾ ਸੀ, ਮੂਹਰੇ ਪਾਣੀ 'ਚ ਡਿੱਗਦਾ ਸੀ।
ਹੂੰ ਹੂੰ ਹੂੰ
ਪਾਣੀ 'ਚ ਉਹ ਜਿਹੜੇ ਸੰਤਰੀ ਖੜੇ ਹੁੰਦੇ ਫਿਰ ਉਹਦੇ 'ਚ ਡੁਬਕੀਆਂ ਲਵਾ ਕੇ ਖੜਾ ਕਰ ਦਿੰਦੇ ਸੀ।
ਤੁਹਾਨੂੰ ਕਿੰਨਾ ਟੌਰਚਰ ਕੀਤਾ ਉੱਥੇ?
ਸਾਨੂੰ ਤਾਂ ਇੱਕ ਦਿਨ ਹੀ ਰੱਖਿਆ, ਮੈਨੂੰ ਤਾਂ ਐਵੇਂ ਮੈਂ ਝੂਠ ਮਾਰਾਂ, ਇੱਕ ਦਿਨ 'ਚ ਮੈਥੋਂ ਸਵਾਲ ਜਵਾਬ ਪੁੱਛੇ, ਉਹ ਪੁੱਛ ਦੱਸ ਕਰਦੇ ਸੀ ਅਸਲੀ ਤਾਂ ਵੀ।
ਕੀ ਪੁੱਛਦੇ ਸੀ ਤੁਹਾਨੂੰ?
ਪੁੱਛਦੇ ਸੀ ਜੀ ਉੱਥੇ ਕਤਲ ਹੋਏ ਸੀ ਜਦੋਂ ਅਸੀਂ ਭੱਜੇ ਆ, ਅਫਸਰ ਆਏ ਜਦੋਂ ਉਹਨਾਂ ਤੇ ਫਾਇਰ ਪੱਪਾ ਹੋ ਗਿਆ, ਉਹ ਕਤਲਾਂ ਦੇ ਸੰਬੰਧ ਵਿੱਚ ਪੁੱਛਦੇ ਵੀ ਕਿਹੜੇ ਬੰਦੇ ਨੇ।
ਹੂੰ ਹੂੰ ਤੁਹਾਡੇ ਵੀ ਕੋਈ ਸਾਥੀਆਂ ਦੀ ਜਾਨ ਗਈ ਜਦੋਂ ਉੱਥੋਂ ਆਏ ਤੁਸੀਂ?
ਸਾਡੇ ਤਕਰੀਬਨ 60 ਬੰਦਿਆਂ ਦੀ ਜਾਨ ਗਈ ਹੈ ਜੀ ਉਹਦੇ ਜਦੋਂ ਅਰੈਸਟ ਹੋਏ ਆ।
ਅੱਛਾ।
ਸਾਡੇ ਬੰਦੇ ਅਰੈਸਟ ਹੋਣ ਨਾਲ, ਜਿਹੜੇ ਬੰਦੇ ਦੇ ਅਰੈਸਟ ਸਹੀ ਹੋ ਗਏ ਫੌਜ ਦੇ ਅੰਡਰ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ।
ਹੂੰ ਹੂੰ
ਜਿਹੜੇ ਬੰਦੇ ਉੱਥੋਂ ਸਾਡੇ ਨਾਲ ਸੀ ਰੰਗਰੂਟ ਜ਼ਿਆਦੇ, ਅਸੀਂ ਟ੍ਰੇਨਿੰਗ ਵਾਲੇ ਬੰਦੇ ਘੱਟ ਸੀ, ਰੰਗਰੂਟ ਸੀ, ਉਹ ਜਦੋਂ ਫੜਨ ਲੱਗੇ ਬੰਦੇ ਵੀ ਆਪਾਂ ਅਰੈਸਟ ਹੋ ਗਏ, ਉਹ ਉੱਥੋਂ ਛੱਡ ਕੇ ਭੱਜ ਗਏ, ਪਾਸੇ ਹੋ ਗਏ।
ਹੂੰ ਹੂੰ ਹੂੰ। ਅੱਛਾ।
ਪਾਸੇ ਕੁਛ ਤਾਂ ਸਿਵਲ ਨੇ ਮਾਰਤੇ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਕੁਛ ਕੀਤਾ।
ਹੂੰ
20-25 ਬੰਦੇ army ਨੇ ਵੀ ਰਾਤ ਨੂੰ ਮਾਰੇ ਆ।
ਜੀ। ਉਹ ਉਸ ਟਾਈਮ ਬਾਪੂ ਜੀ ਪੰਜਾਬ ਦੇ ਹਾਲਾਤ ਕਿਹੋ ਜਿਹੇ ਸੀ?
ਪੰਜਾਬ ਦੇ ਤਾਂ ਹਾਲਤ ਉਦੋਂ ਇਹ ਜੀ, ਘਰੋਂ ਬੰਦਾ ਚਿੜੀ ਨਹੀਂ ਸੀ ਫਰਕਦੀ।
ਹੂੰ
ਅਸੀਂ ਆਏ ਤਾਂ ਨਹੀਂ ਹੈ ਉਦੋਂ ਪੰਜਾਬ, ਉਦੋਂ ਇਹ ਦੱਸਣ ਦੇ ਮੁਤਾਬਕ ਇਹ ਸੀ ਵੀ ਪੰਜਾਬ ਦੇ ਹਾਲਤ ਇੰਨੇ ਮਾੜੇ ਆ, ਹੁਣ ਕਿਸੇ ਨੌਜਵਾਨ ਨੂੰ ਤਾਂ ਬਾਹਰ ਨਿਕਲਣ ਨਹੀਂ ਦਿੰਦੇ।
ਅੱਛਾ।
ਪੁਲਿਸ ਚੱਕ ਲੈਂਦੀ ਹੈ ਜਾਂ ਸੀਆਰਪੀ ਚੱਕ ਲੈਂਦੀ ਹੈ, ਖਾਸ ਕਰਕੇ ਬਾਰਡਰ ਵਾਲੇ ਏਰੀਆ ਦੇ ਬੱਚਿਆਂ ਨੂੰ।
ਹੂੰ ਹੂੰ
ਇਹ ਦੱਸਦੇ ਸੀ ਵੀ ਉਹਨਾਂ ਨੂੰ ਤਾਂ ਛੱਡਦੇ ਹੀ ਨਹੀਂ ਪੁਲਿਸ।
ਅੱਛਾ।
ਉਹਨਾਂ ਨੇ ਇੱਕ ਫੌਜ ਨੇ ਬਾਰਡਰ ਰੋਜ਼ ਆਪਰੇਸ਼ਨ ਸ਼ੁਰੂ ਕੀਤਾ ਸੀ ਇਕੱਠੇ ਹੋ ਕੇ ਇਹਨਾਂ ਨੇ ਪੁਲਿਸ ਵਗੈਰਾ ਦੇ ਨਾਲ, ਹਾਂ, ਉਹਦਾ ਮਕਸਦ ਇਹ ਸੀ ਵੀ ਜਿਹੜੇ ਹੁਣ ਜਿਹੜਾ ਅਟੈਕ ਤਾਂ ਕਰਤਾ ਕਰਤਾ, ਜਿਹੜੇ 18-20 ਸਾਲ ਤੋਂ ਉੱਤੇ ਦੇ ਬੱਚੇ ਆ, 30-35 ਸਾਲ ਤੱਕ ਦੇ ਨੌਜਵਾਨ ਹੈ, ਉਹਨਾਂ ਨੂੰ ਸਾਰਿਆਂ ਨੂੰ ਖਤਮ ਕੀਤਾ ਜਾਵੇ।
ਹੂੰ। ਪੁਲਿਸ ਨੇ ਤੇ ਫੌਜ ਨੇ। ਅੱਛਾ।
ਹਾਂ, ਸਾਡੇ ਭੱਜਣ ਨਾਲ ਉਹਨਾਂ ਨੂੰ ਫਾਇਦਾ ਹੋ ਗਿਆ, ਇਹਨਾਂ ਨੂੰ ਉਹ ਆਪਰੇਸ਼ਨ ਬੰਦ ਕਰਨਾ ਪਿਆ ਜਦੋਂ ਥਾਵਾਂ ਥਾਵਾਂ ਤੋਂ ਫੌਜ ਭੱਜ ਗਈ।
ਹੂੰ ਹੂੰ
ਵੀ ਇਹਦਾ ਮਤਲਬ ਹੁਣ ਜੇ ਫੌਜ ਦੇ ਆ ਕੇ ਮੁਕਾਬਲਾ ਕਰਦੇ ਆ ਤਾਂ ਸਾਨੂੰ ਉਧਰ ਨੂੰ ਮੂੰਹ ਕਰਨਾ ਪਊਗਾ, ਪਿੰਡਾਂ ਵਾਲਾ ਉਹ ਬੰਦ ਕਰਨਾ ਪਿਆ ਉਹਨਾਂ ਨੂੰ।
ਹੂੰ। ਜੇ ਉਸ ਟਾਈਮ ਫੌਜ ਨਾ ਆਉਂਦੀ ਤਾਂ ਪੰਜਾਬ ਦੇ ਕਿਹੋ ਜਿਹੇ ਹਾਲਾਤ ਹੁੰਦੇ?
ਫਿਰ ਤਾਂ ਇਹ ਮੰਨ ਲਓ ਪੰਜਾਬ 'ਚ ਜਿਵੇਂ ਹੁਣ ਆਪਾਂ ਕਹਿੰਦੇ ਸਰਹੰਦੀ ਇਲਾਕੇ 'ਚ 20-20 ਸਾਲ ਕੋਈ ਉੱਥੇ ਬਰਾਤ ਨਹੀਂ ਚੜ੍ਹੀ, ਫਿਰ ਤਾਂ ਸਾਰੇ ਪੰਜਾਬ ਦੀ ਹਾਲਤ ਇਹ ਹੋਣੀ ਸੀ, ਇਹਨਾਂ ਨੇ ਨੌਜਵਾਨ ਬੰਦਾ ਛੱਡਣਾ ਹੀ ਨਹੀਂ ਸੀ ਕੋਈ।
ਹੂੰ ਹੂੰ ਜੀ।
ਉਹ ਭੱਜਣ ਨਾਲ ਇਹੀ ਫਾਇਦਾ ਹੋਇਆ ਵੀ ਚੱਲ ਜਿਹੜਾ ਅਟੈਕ ਹੋਣਾ ਸੀ ਉਹ ਤਾਂ ਹੋ ਗਿਆ, ਗਾਂਹ ਜਿਹੜਾ ਸਟਾਪ ਲੱਗ ਗਿਆ ਵੀ ਉਹ ਨੌਜਵਾਨਾਂ ਤੇ ਤਸ਼ੱਦਦ ਹੋਣਾ ਜਿਹੜਾ ਉਹ ਬੰਦ ਹੋ ਗਿਆ ਇੱਕਦਮ।
ਹੂੰ। ਅੱਛਾ, ਤੁਸੀਂ ਕਿੰਨੇ ਸਮੇਂ ਬਾਅਦ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆਏ?
ਮੈਂ ਆਇਆ ਜੀ ਤਕਰੀਬਨ 99 ਚ, ਹਾਂ,
ਅੱਛਾ, ਤੁਹਾਨੂੰ ਕਿੰਨੇ ਸਾਲ ਜੇਲ੍ਹ 'ਚ ਰਹੇ?
4.5 ਸਾਲ ਦੇ ਨੇੜੇ।
4.5 ਸਾਲ।
ਹਾਂ, 20 ਸਾਲ ਰਹੇ ਅੰਡਰ ਅਰੈਸਟ, ਊਂ ਟ੍ਰੇਨਿੰਗ ਚੱਲਦਾ ਸੀ, ਟ੍ਰਾਇਲ ਚੱਲਦਾ ਸੀ।
ਹੂੰ ਜੀ, ਓਕੇ।
ਫਿਰ 5 ਸਾਲ ਸਜ਼ਾ ਹੋਈ ਸੀ, 5 ਸਾਲ ਚੋਂ ਫਿਰ 3 ਸਾਲ ਸਜ਼ਾ ਰਹਿ ਗਈ ਪੱਕੀ, 3 ਸਾਲ ਪੱਕੀ ਫਿਰ ਕੱਟ ਕੇ ਆਏ।
ਹੂੰ ਹੂੰ। ਦੇਖ ਰਿਹਾ ਸੀ ਬਲੂ ਸਟਾਰ ਨੂੰ, ਮੇਨ ਸੀ, ਉਹਨੂੰ ਇਹ ਗੱਲ ਕਹੀ ਵੀ ਮੈਂ ਇਹ ਚੀਜ਼ ਚਾਹੁੰਦੀ ਨਹੀਂ ਸੀ ਜਿਹੜਾ ਤੁਸੀਂ ਕਰ ਬੈਠਾ।
ਹਾਂਜੀ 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 ਹਾਂਜੀ।
ਕੋਈ ਇੱਦਾਂ ਦੀ ਵੀ ਗੱਲਬਾਤ ਸੀ?
ਨਹੀਂ, ਇਹ ਸਾਡੇ ਨੌਲੇਜ 'ਚ ਨਹੀਂ ਐਵੇਂ ਕਿ ਜੇ ਅਸੀਂ, ਸਾਨੂੰ ਤਾਂ ਇਹੀ ਹੈ ਵੀ ਇੰਦਰਾ ਗਾਂਧੀ ਨੇ, ਭਾਰਤੀ ਜਨਤਾ ਪਾਰਟੀ ਨੇ ਇਹਨਾਂ ਨੂੰ ਮਜਬੂਰ ਕੀਤਾ।
ਹੂੰ
ਜਿਹੜੀਆਂ ਮਗਰੋਂ ਦੀਆਂ ਖਬਰਾਂ ਸੁਣਦੇ ਹਾਂ ਵੀ ਅਸੀਂ, ਜਿਵੇਂ ਉਹ ਅਡਵਾਨੀ ਨੇ ਕਿਤਾਬ ਲਿਖੀ ਹੈ ਇੱਕ, ਮਾਈ ਬੁੱਕ, ਪਤਾ ਨਹੀਂ ਇਹੋ ਜਿਹਾ ਕੋਈ ਨਾਂ ਹੈ ਉਹਦਾ, ਉਹਦੇ 'ਚ ਉਹਨੇ ਵੇਰਵਾ ਦਿੱਤਾ ਹੈ ਵੀ ਅਸੀਂ ਇੰਦਰਾ ਗਾਂਧੀ ਨੂੰ ਮਜਬੂਰ ਕਰਕੇ ਇਹ ਪੰਜਾਬ ਦੇ ਵਿੱਚ ਫੌਜ ਲਵਾਈ ਹੈ ਅਤੇ ਆਹ ਅਟੈਕ ਕਰਾਇਆ ਵੀ ਤਾਂ ਕਿ ਭਿੰਡਰਾਂ ਵਾਲੇ ਦਾ ਅਤੇ ਪੰਜਾਬ 'ਤੇ ਕੰਟਰੋਲ ਕੀਤਾ ਜਾਵੇ।
ਹੂੰ ਜੀ। ਹੂੰ। ਅੱਛਾ। ਹੂੰ। ਬਾਪੂ ਜੀ, ਪਰ ਹਨਾ ਜਿਹੜਾ ਕੁਛ ਉਹਨਾਂ ਸਮਿਆਂ 'ਚ ਹੋਇਆ ਉਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ, ਨਾ ਹੀ ਭੁੱਲਣ ਯੋਗ ਹੈ, ਹਨਾ?
ਹਾਂਜੀ, ਇਹ ਤਾਂ ਹੈ ਜੀ, ਨਹੀਂ ਭੁੱਲਣ ਯੋਗ ਜੀ, ਨਾ ਹੀ ਭੁੱਲੇ ਸਿੱਖ ਕੌਮ ਨੂੰ ਸਾਰੀ ਉਮਰ।
ਹੂੰ ਹੂੰ
ਇਹ ਦਰਦ ਜਿਹੜੇ ਇਹਨਾਂ ਦਿਨਾਂ ਦਾ ਨਾ ਜਦੋਂ ਵੀ ਆਉਂਦਾ ਪਏ, 5-7 ਸਾਲ ਤਾਂ ਸਾਨੂੰ ਵੀ ਆ ਕੇ ਜਿਵੇਂ ਪਹਿਲੀ ਜੂਨ ਸ਼ੁਰੂ ਹੋਣੀ ਆ ਕੇ ਪੁਲਿਸ ਅਰੈਸਟ ਕਰ ਲੈਂਦੀ ਸੀ ਜਾਂ ਹਾਜ਼ਰੀ ਲਵਾਉਣ ਨੂੰ ਕਹਿੰਦੀ ਥਾਣਿਆਂ ਟੱਪਿਆਂ 'ਚ, ਅਤੇ ਆਮ ਪਬਲਿਕ ਦਾ ਵੀ ਉਦੋਂ ਇਹੀ ਹਾਲ ਸੀ।
ਹੂੰ ਹੂੰ। ਅੱਛਾ। ਹੂੰ ਹੂੰ
ਨੌਜਵਾਨ ਮੁੰਡਿਆਂ ਨੂੰ ਥਾਣਿਆਂ 'ਚ ਰੱਖਿਆ ਜਾਂਦਾ ਸੀ ਜਾਂ ਤਸੀਹੇ ਦਿੱਤੇ ਜਾਂਦੇ ਸੀ ਵੀ ਇਹ ਇਸ ਪਾਸ, ਹਾਂ, ਬੇਪਤੀਆਂ ਵੀ ਹੁੰਦੀਆਂ ਸੀ ਜੀ।
ਹੂੰ। ਬੇਪੱਤੀਆਂ ਵੀ ਹੁੰਦੀਆਂ ਸੀ। ਹੂੰ
ਬਹੁਤ ਕੁਛ ਉਸ ਸਮੇਂ ਤਾਂ ਹੱਡ ਬੀਤੀ ਜਿਹੜੀ ਲੋਕਾਂ ਦੀ ਸੀ, ਬਹੁਤ ਭੈੜੀ ਸੀ।
ਕਿਤੇ ਬਾਪੂ ਜੀ ਉਹ ਸਮੇਂ ਨੂੰ ਯਾਦ ਕਰਕੇ ਮਨ ਰੋ ਪੈਂਦਾ ਜਾਂ ਕਦੇ ਰੋਂਦੇ ਹੋ ਰਾਤ ਨੂੰ ਉਹ ਸਮਾਂ ਯਾਦ ਕਰਕੇ?
ਮਹਿਸੂਸ ਤਾਂ ਕਰਦੇ ਆ ਜੀ, ਪਰ ਫਿਰ ਸੋਚਦੇ ਆ ਵੀ ਆਪਣੇ ਗੁਰੂ ਸਾਹਿਬਾਂ ਵਗੈਰਾ ਤੇ ਕਿੰਨੇ ਕਸ਼ਟ ਆਏ। ਉਹਨਾਂ ਨੇ ਸਾਨੂੰ ਸਿੱਖਿਆ ਇਹ ਦਿੱਤੀ ਹੈ ਵੀ ਜੋ ਅਸੀਂ ਤੁਸੀਂ ਇਹ ਵੀ ਝੱਲੇ ਆ ਸਾਰਾ ਕੁਝ ਆਪਦੀ ਜ਼ਿੰਦਗੀ 'ਚ, ਉਹਨਾਂ ਨੇ ਵਰਤ ਕੇ ਫਿਰ ਸਾਨੂੰ ਉਹ ਦਿੱਤਾ ਵੀ ਫਿਰ ਮੁਕਾਬਲਾ ਕਰਨਾ ਜ਼ਿੰਦਗੀ ਦੇ ਨਾਲ ਜ਼ਰੂਰੀ ਹੈ।
ਬਾਪੂ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਬਹੁਤ ਚੰਗਾ ਲੱਗਿਆ, ਬਹੁਤ ਸਾਰੀ ਜਾਣਕਾਰੀ ਤੁਹਾਡੇ ਤੋਂ ਲਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅੰਤ ਦੇ ਵਿੱਚ ਜਿਹੜੀ ਸੰਗਤ ਦੇਖ ਰਹੀ ਆਪਾਂ ਨੂੰ, ਜਿਹੜੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਤੁਹਾਡਾ ਚੈਨਲ ਵਾਲਿਆਂ ਦਾ ਵੀ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਚੈਨਲ ਤੇ ਲਿਆਂਦਾ ਹੈ, ਲੋਕਾਂ ਦੇ ਸਾਹਮਣੇ ਇਹ june 84 ਦੀਆਂ ਗੱਲਾਂ ਲਿਆਂਦੀਆਂ। ਬੇਨਤੀ ਸਾਡੀ ਇਹੀ ਹੈ ਵੀ ਵੇਖੋ, ਨੌਕਰੀਆਂ ਵੀ ਛੱਡਤੀਆਂ, ਤਸੀਹੇ ਵੀ ਝੱਲ ਲਏ, ਕੌਮ ਦਾ ਮਗਰ ਜਿਹੜਾ ਵਾਤਾਵਰਨ ਹੈ ਉਹ ਇਸ ਗੱਲ ਨੂੰ ਸਦਾ ਨੇੜੇ ਲਿਆਉਣ ਵਾਲਾ ਨਹੀਂ, ਕੌਮ ਭੁਲਾ ਦਿੰਦੀ ਹੈ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਗੱਲਾਂ ਯਾਦ ਰਹਿਣੀਆਂ ਚਾਹੀਦੀਆਂ ਵੀ ਜਦੋਂ ਅਟੈਕ ਕਰਾਇਆ ਦਰਬਾਰ ਸਾਹਿਬ ਤੇ ਤਾਂ ਸਾਡੀ ਫੌਜ ਨੇ ਵੀ ਬਗਾਵਤ ਕਰਕੇ ਦਰਬਾਰ ਸਾਹਿਬ ਦਾ ਰੋਸ ਪ੍ਰਗਟ ਕੀਤਾ ਹੈ।
ਤੁਹਾਡੇ ਕਹਿਣ ਦਾ ਮਤਲਬ ਜਾਣਾ ਮੈਂ ਤਾਂ ਉਸ ਟਾਈਮ ਜਿਹੜੇ ਫੌਜੀਆਂ ਨੇ ਫੌਜ ਛੱਡੀ ਸੀ, ਆਪਣੇ ਧਰਮ ਲਈ ਆਏ ਸੀ, ਉਹਨਾਂ ਨੂੰ ਉਹਨਾਂ ਦਾ ਮਾਨ ਸਨਮਾਨ ਨਹੀਂ ਮਿਲਿਆ ਬਣਦਾ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਹਾਂਜੀ, ਨਾ ਮਾਨ ਸਨਮਾਨ ਉਹਨਾਂ ਦਾ ਮਿਲਿਆ ਨਹੀਂ ਬਹੁਤਾ। ਨਹੀਂ ਤਾਂ ਅਸੀਂ ਪੈਸਾ ਟਕਾ ਕੁਛ ਨਹੀਂ ਮੰਗਦੇ, ਮਾਲਕ ਦੀਆਂ ਕਿਰਪਾ ਹੈ, ਸਭ ਦਾ ਟਾਈਮ ਪਾਸ ਹੋਈ ਜਾਣਾ। ਇਹ ਜ਼ਰੂਰੀ ਹੈ ਵੀ ਆਉਣ ਵਾਲੀ ਨਸਲਾਂ ਨੂੰ, ਪੀੜ੍ਹੀਆਂ ਨੂੰ ਤਾਂ ਜਾ ਪਤਾ ਲੱਗੇ ਵੀ ਸਾਡੇ ਸਿੰਘ ਯੋਧੇ ਇਹੋ ਜਿਹੇ ਹੋਏ ਆ ਜਿਨ੍ਹਾਂ ਨੇ ਨੌਕਰੀਆਂ ਦੀ ਪਰਵਾਹ ਨਾ ਕਰਦੇ ਹੋਏ ਨੌਕਰੀਆਂ ਵੀ ਛੱਡਤੀਆਂ, ਧਰਮ ਨੂੰ ਪਹਿਲ ਦਿੱਤੀ। ਕੋਈ ਅਕਾਲ ਤਖਤ ਵਗੈਰਾ ਤੋਂ ਇਹ ਜਿਹਾ ਸਟੈਂਡ ਲੈਣਾ ਚਾਹੀਦਾ ਹੈ, ਸੁਨੇਹਾ ਆਉਣਾ ਚਾਹੀਦਾ ਹੈ, ਗਾਂਹ ਵਾਸਤੇ ਰਿਕਾਰਡ 'ਚ ਗੱਲ ਹੋਣੀ ਚਾਹੀਦੀ ਆ।
ਸੁਨੇਹਾ ਆਉਣਾ ਚਾਹੀਦਾ,
ਹੁਣ ਸਾਡੀ ਰਿਕਾਰਡ 'ਚ ਗੱਲ ਕਿਤੇ ਨਹੀਂ, ਇਕੱਲੇ ਫੌਜ ਦੇ ਰਿਕਾਰਡ ਤੋਂ ਬਗੈਰ ਵੀ ਇਹ ਭਗੌੜੇ ਹੋਏ ਆ। ਉਹਨਾਂ ਨੇ ਤਾਂ ਬਗਾਵਤ ਵਾਲੀ ਧਾਰਾਵਾਂ ਲਾ ਕੇ ਸਾਨੂੰ ਸਜ਼ਾ ਦਿੱਤੀਆਂ, ਪਰ ਜੇ ਸਾਡੇ ਕੌਮ ਦੇ ਆਗੂ ਇਸ ਗੱਲ ਨੂੰ ਲੈਂਦੇ ਮੁੱਖ ਤਾਂ ਉਹਨਾਂ ਦਾ ਹੱਕ ਬਣਦਾ ਸੀ ਅਕਾਲ ਤਖਤ ਵਗੈਰਾ ਤੋਂ ਪ੍ਰਮਾਣ ਪੱਤਰ ਦਿੰਦੇ ਕੋਈ ਵੀ ਹਾਂ ਇਹ ਸਾਡੇ ਭਾਈ ਯੋਧੇ ਆ, ਇਹ ਸਾਡੇ ਸਿੱਖ ਫੌਜੀ ਹੈ ਜਿਨ੍ਹਾਂ ਨੇ ਮੌਕੇ ਤੇ ਬਗਾਵਤਾਂ ਕੀਤੀਆਂ, ਇਹ ਜ਼ੁਲਮ ਦੇ ਉਲਟ।
ਜੀ ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਬਹੁਤ ਬਹੁਤ ਧੰਨਵਾਦ
ਜੀ, ਸ਼ੁਕਰੀਆ ਜੀ। ਤਾਂ ਦੋਸਤੋ, ਇਹ ਇੰਟਰਵਿਊ, ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਜ਼ਰੂਰ ਜੁੜਿਓ ਜੀ। ਜੁੜੇ ਰਹੋ safar Television ਨਾਲ, ਫਿਰ ਮਿਲਾਂਗਾ ਇੱਕ ਨਵੀਂ ਇੰਟਰਵਿਊ ਦੇ ਨਾਲ। ਕੈਮਰਾਮੈਨ ਬਲਰਾਜ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।